ਬਹੁਤ ਵਧੀਆ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਸਦਕਾ ਸਾਡਾ ਸਾਰਾ ਇਲਾਕਾ ਮਸਤੇ ਕੇ, ਇਹਦੇ ਵਿੱਚ ਛੋਟੀਆਂ ਛੋਟੀਆਂ ਬਸਤੀਆਂ ਆਉਂਦੀਆਂ ਨੇ, ਵਾਹਕਾ ਮੋੜ, ਬਸਤੀ ਵਕੀਲਾਂ ਵਾਲੀ, ਬਸਤੀ ਅੰਮ੍ਰਿਤਸਰੀਆਂ, ਮਸਤੇ ਕੇ, ਭਾਨੇ ਵਾਲਾ, ਬਸਤੀ ਰਾਮ ਲਾਲ, ਚਮੜਿਆਂ ਵਾਲੀ, ਕਾਮਲ ਵਾਲਾ, ਸਾਰੇ ਇਲਾਕੇ ਦੀ ਸੰਗਤ ਨੇ ਹੁੰਮ ਹੁਮਾ ਕੇ ਜੋ ਵੀ ਲੰਗਰ ਦਾ ਕੰਮ ਆਰੰਭਿਆ ਹੈ, ਸਤਿਗੁਰ ਦੀ ਕਿਰਪਾ ਸਦਕਾ ਬਹੁਤ ਵਧੀਆ ਚੱਲ ਰਿਹਾ ਹੈ।
ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀ vaka mod, ਜੋ ਕਿ ਫਿਰੋਜ਼ਪੁਰ ਤੋਂ ਮੱਲਾ ਨੂੰ ਜਾਈਦਾ ਰਸਤੇ ਵਿੱਚ ਸਥਿਤ ਆ vaka mod. ਇੱਥੋਂ ਦੇ ਸਾਰੇ ਨਗਰਾਂ ਦੀਆਂ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਮੇਲੇ ਤੇ ਜਾਂਦੀਆਂ ਸੰਗਤਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਹੈ ਤੇ ਚਾਹ ਦਾ ਲੰਗਰ, ਹਰੇਕ ਪ੍ਰਕਾਰ ਦਾ ਲੰਗਰ ਇੱਥੇ ਅਵੇਲੇਬਲ ਆ। ਪਕੌੜਿਆਂ ਦਾ ਲੰਗਰ, ਲੱਸੀ ਦਾ ਲੰਗਰ, ਦੁੱਧ ਦਾ ਲੰਗਰ ਤੇ ਬਹੁਤ ਸੰਗਤਾਂ ਆ ਰਹੀਆਂ ਨੇ ਤੇ ਪਿੰਡ ਵਾਲਿਆਂ ਨੇ ਪਿੰਡਾਂ
ਆਜੋ ਵਾਹਿਗੁਰੂ, ਲਾ ਲਓ ਟਰੈਕਟਰ ਸਾਈਡ ਤੇ, ਗਰਮਾ ਗਰਮ ਚਾਹ ਪਕੌੜੇ, ਮਿੱਠੇ ਪ੍ਰਸ਼ਾਦੇ।
ਆ ਦੇਖੋ ਜੀ, ਸਾਡੀਆਂ ਬੀਬੀਆਂ ਭੈਣਾਂ ਜੋ ਸੇਵਾ ਕਰ ਰਹੀਆਂ ਨੇ ਭਾਂਡਿਆਂ ਦੀ, ਬਰਤਨਾਂ ਦੀਆਂ ਸੇਵਾ ਕਰ ਰਹੀਆਂ ਸਾਡੀਆਂ ਬੀਬੀਆਂ ਭੈਣਾਂ ਮਾਈਆਂ, ਜੋ ਕਿ ਸਾਰੇ ਨਗਰਾਂ ਦੇ ਵਿੱਚੋਂ, ਅਲੱਗ-ਅਲੱਗ ਨਗਰਾਂ ਦੇ ਵਿੱਚੋਂ ਆਈਆਂ ਨੇ।
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜੇ, ਮਿੱਠੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ।
ਤੇ ਦੇਖੋ ਅੱਜ ਮਤਲਬ ਕਿ ਬਹੁਤ ਰਸ਼ ਆ, ਸੰਗਤਾਂ ਵੇਖੋ ਵੱਧ ਤੋਂ ਵੱਧ ਸੰਗਤਾਂ ਅੱਜ ਆ ਰਹੀਆਂ ਨੇ, ਕਿਉਂਕਿ ਅੱਜ ਮੇਲੇ ਦਾ ਲਾਸਟ ਦਿਨ ਆ, ਕਿਉਂਕਿ ਸੰਗਤਾਂ ਵਾਪਸ ਵੀ ਆ ਰਹੀਆਂ ਨੇ, ਸੰਗਤਾਂ ਜਾ ਵੀ ਰਹੀਆਂ ਨੇ।
ਆਜੋ ਵਾਹਿਗੁਰੂ, ਗੁਰੂ ਕਾ ਲੰਗਰ ਪਕੌੜੇ, ਮਿੱਠੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ।
ਸਾਰੇ ਨੌਜਵਾਨ ਵੀਰ ਬੜੇ ਚਾਵਾਂ ਨਾਲ ਸੇਵਾ ਕਰ ਰਹੇ ਨੇ।
ਆਜੋ ਜੀ, ਇੱਧਰ ਆਓ। ਸਾਰੀ ਸੰਗਤ ਨੂੰ ਬੇਨਤੀ ਆ, ਇੱਧਰੋਂ ਟਰਾਲੀ ਨੂੰ ਪਹੁੰਚੋ ਮੈਦਾਨ ਚ ਤੇ ਗੁਰੂ ਦਾ ਲੰਗਰ ਛਕੋ। ਆਜੋ ਚਾਹ ਵਾਲੀ ਪ੍ਰਸ਼ਾਦੇ ਆਟੋ ਵਾਲੇ ਵੀ ਲਾਣਾ ਗੱਡੀ ਸਾਈਡ ਤੇ। ਗਰਮਾ ਗਰਮ ਚਾਹ ਪਕੌੜੇ ਤੇ ਪ੍ਰਸ਼ਾਦੇ ਤੇ ਤੇ ਨਾਲ ਵਾਹਿਗੁਰੂ ਕੀਰਤਨ ਤੇ ਨਾਲ ਮੇਲਿਆਂ ਦਾ ਪ੍ਰਸ਼ਾਦ।
ਉਧਰ ਵੀ ਸਾਡੇ ਸੇਵਾਦਾਰ ਬੈਠੇ ਨੇ।
ਆਜੋ ਵੀਰ ਜੀ, ਲਾ ਲਓ ਬੈਠ ਕੇ Guru ka langar ਛਕ ਕੇ ਵਾਹਿਗੁਰੂ ਜੀ। ਗਰਮਾ ਗਰਮ ਚਾਹ ਪਕੌੜੇ, ਕੱਚੇ ਪ੍ਰਸ਼ਾਦੇ ਤੇ ਠੰਡੀ ਠਾਰ ਲੱਸੀ। ਕਾਲਾ ਮੇਰਾ ਵੀਰ ਗੱਡੀ ਸਾਈਡ ਤੇ, Guru ka langar ਛਕ ਕੇ ਵਾਹਿਗੁਰੂ।
ਲੰਘ ਜਾਓ, ਲੰਘ ਜਾਓ।
ਦਾਲ ਵਾਹਿਗੁਰੂ ਜੀ।
ਇੱਕ ਮਿੰਟ, ਇੱਕ ਮਿੰਟ।
ਸਾਡੇ ਖਾਲਸਾ ਜੀ, ਸਾਡੇ ਸਕੱਤਰ ਸਾਹਿਬ ਹੈ ਪੜ
ਹਾਂਜੀ, ਹੋਰ ਜੀ ਖਾਲਸਾ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਥੋੜਾ ਪਿੱਛੇ ਹੋ ਜਾਓ ਮਾੜਾ ਜਿਹਾ। ਤੇ ਕਿਹੜੇ ਕਿਹੜੇ ਨਗਰ ਰਲ ਕੇ ਕਰ ਰਹੇ ਇੱਥੇ?
ਇਹ ਜੀ ਵਾਹਕਾ ਮੋੜ ਡੇਅਰੀ ਤੇ ਲੰਗਰ ਹਰ ਸਾਲ ਲੱਗਦਾ ਜੀ, ਤੇ ਬਸਤੀ ਵਕੀਲਾਂ ਵਾਲੀ ਤੇ ਪਿੰਡ ਵਾਹਕਾ, ਬਸਤੀ ਰਾਮਲਾਲ, ਨਵਾਂ ਪਿੰਡ ਸ਼ਮਸ਼ੇਰ, ਬਸਤੀ ਵਲੀ ਕੇ, ਮਸਤੇ ਕੇ, ਵ- ਕਾਮਲ ਵਾਲਾ, ਖਾਨ ਕੇ, ਭਾਨੇ ਵਾਲਾ, ਬਸਤੀ ਅੰਬਰਸਰੀਆਂ, ਸਾਰੇ ਪਿੰਡ ਰਲ ਕੇ ਲੰਗਰ ਚਲਾਉਂਦੇ ਜੀ ਹਰ ਸਾਲ।
ਮੂੰਹ ਕਰਕੇ ਮਸਤੇ ਕੇ ਖਾਨ ਕੇ।
ਬਾਬਾ ਜੀ, ਇੱਕ ਕੱਲ ਨਾਲੋਂ ਸੰਗਤ ਅੱਜ ਜ਼ਿਆਦਾ, ਅੱਜ ਲਾਸਟ ਦਿਨ ਆ, ਸੰਗਤ ਵੀ ਅੱਜ ਜ਼ਿਆਦਾ, ਬਹੁਤ ਜ਼ਿਆਦਾ ਸੰਗਤ ਆ।
ਹਾਂਜੀ, ਕੱਲ੍ਹ ਨਾਲੋਂ ਅੱਜ ਬਹੁਤ ਜ਼ਿਆਦਾ ਫਰਕ ਆ। ਅੱਜ ਸੰਗਤ ਕੁਛ ਜ- ਗਈ ਆ, ਵਾਪਸ ਵੀ ਆ ਰਹੀ ਆ, ਤੇ ਉਹਦਾ ਕਰਕੇ ਵੀ ਸੰਗਤ ਬਹੁਤ ਜ਼ਿਆਦਾ, ਲੰਗਰ ਬਹੁਤ ਅੱਜ ਜ਼ਿਆਦਾ ਰ- ਰਸ਼ ਆ ਸੰਗਤ ਦਾ।
ਬਾਕੀ ਸੇਵਾਦਾਰਾਂ ਦੇ ਨਹੀਂ ਕਮੀ ਆ ਰਹੀ ਕੋਈ?
ਨਹੀਂ ਜੀ, ਕਿਸੇ ਤਰ੍ਹਾਂ ਦੀ ਨਹੀਂ, ਮਹਾਰਾਜ ਦੀ ਕਿਰਪਾ, ਸਭ ਕੁਝ ਵਧੀਆ ਹੈ, ਲੰਗਰ ਵਧੀਆ ਚੱਲਣ ਦੇ ਨੇ, ਗਲਾ- ਗਰਾਈ ਵੱਧ ਤੋਂ ਵੱਧ ਹੁੰਦੀ ਹੈ ਜੀ।
ਠੀਕ ਹੈ ਜੀ, ਬਾਕੀ ਵਧੀਆ ਮੁੰਡੇ ਸੇਵਾ ਕਰਦੇ ਨੇ।
ਹਾਂਜੀ।
ਚਲੋ ਠੀਕ ਹੈ ਜੀ ਖਾਲਸਾ ਜੀ, ਫਿਰ ਦੁਬਾਰਾ ਕਰਦੇ ਹਾਂ।
ਅੱਜ ਦੇ ਲੰਗਰ ਵਿੱਚ ਚੱਲ ਰਿਹਾ ਆਪਣਾ, ਸਵੇਰੇ ਚੱਲੇ ਗੁਲਾਬ ਜਾਮਣ, ਮੱਠੀਆਂ ਤੇ ਸ਼ੱਕਰਪਾਰੇ। ਹੁਣ ਚੱਲ ਰਿਹਾ ਏ ਮਟਰ ਪਨੀਰ, ਦਾਲ, ਨਾਲ ਕੇਲੇ ਵਰਤ ਰਹੇ, ਠੰਡੀ ਲੱਸੀ, ਪਕੌੜਿਆਂ ਨਾਲ ਚਟਨੀ ਚੱਲ ਰਹੀ ਆ, ਨਾਲ ਸੇਵੀਆਂ ਬਹੁਤ ਵਧੀਆ ਬਣਾਈਆਂ ਹੋਈਆਂ ਉਹ ਚੱਲ ਰਹੀਆਂ। ਬਾਗੇ ਤੋਂ ਹੀ ਆ ਕੇ ਵੇਖ ਲਓ, ਆਵੇ ਹਲਵਾਈ ਸਾਰੇ ਲੱਗੇ ਹੋਏ ਆ। ਆ ਸਾਡਾ ਜੀਤਾ ਹਲਵਾਈ ਆ ਜੀ।
ਆਹ ਚੱਲ ਰਿਹਾ ਲੰਗਰ, ਪਕੌੜਿਆਂ ਦਾ ਲੰਗਰ, ਬ੍ਰੈਡ ਪਕੌੜਾ। ਇਹ ਹਲਵਾਈ ਸਾਡੇ ਪੁਰਾਣੇ ਨੇ ਚੌਦਾਂ ਚੌਦਾਂ ਸਾਲ ਦੇ। ਇਹ ਦਿਹਾੜੀ ਦੇ ਤੌਰ ਤੇ ਨਹੀਂ ਕੰਮ ਕਰਦੇ, ਇਹ ਜਿਹੜੇ ਸਾਡੇ ਇਹ ਸੇਵਾਦਾਰ ਆ। ਇਹ ਹਮੇਸ਼ਾ ਹੀ ਜਿਹੜੇ ਹਲਵਾਈ ਆ, ਇਹਨਾਂ ਨੇ ਕਦੇ ਸੋਚਿਆ ਨਹੀਂ ਵੀ ਸਾਡਾ ਦਿਹਾੜੀ ਦੇ ਕੰਮ ਕਰਨਾ ਜਾਂ ਲੇਬਰ ਤੇ। ਇਹਨਾਂ ਨੇ ਗੁਰੂ ਮਹਾਰਾਜ ਦੀ ਸੇਵਾ ਨੂੰ ਸਮਰਪਿਤ ਹੀ ਇਹ ਸਦਾ ਸੇਵਾ ਕਰਦੇ ਆ।
ਠੀਕ ਹੈ ਜੀ।
ਇਹਨਾਂ ਨੇ ਇਹਨਾਂ ਸੇਵਾ 'ਚ ਇਹਨਾਂ ਰਾਤ ਨੂੰ ਸੱਤ ਵੱਜ ਜਾਣ, ਅੱਠ ਵੱਜ ਜਾਣ, ਸਵੇਰੇ ਸਾਢੇ ਪੰਜ ਛੇ ਵਜੇ ਆ ਜਾਂਦੇ ਆ ਤੇ ਬੜੀ ਇਮਾਨਦਾਰੀ ਨਾਲ, ਬੜੇ ਸੋਹਣੇ ਤਰੀਕੇ ਨਾਲ, ਸਫਾਈ ਨਾਲ ਕੰਮ ਕਰਦੇ ਆ।
ਹਾਂਜੀ, ਠੀਕ ਹੈ ਜੀ। ਤੇ ਕੋਈ ਲਾਲਚ ਨਹੀਂ ਕਿਸੇ ਕਿਸਮ ਦਾ।
ਕਿਸੇ ਕਿਸਮ ਦਾ ਲਾਲਚ ਨਹੀਂ।
ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਬੜੀ ਕਿਰਪਾ ਹੈ, ਕਿਰਪਾ
ਇਹ ਜੀਤਾ ਹਲਵਾਈ ਆ, ਮੇਨ ਇਹਨਾਂ ਦਾ ਹੈਡ ਆ।
ਬੜੀ ਕਿਰਪਾ ਹੈ।
ਪ੍ਰੋਗਰਾਮ ਕਰਾਉਣੇ ਆਉਣ ਕਿਸੇ ਤਰ੍ਹਾਂ ਦਾ ਵੀ, ਆਹ ਲੈ ਵੀ ਤੂੰ ਚਾਨਣਾ ਪਾ ਦਾ ਦੱਸ ਨਾਲ ਨਾਲ ਦੱਸੀ ਜਾ।
ਹਾਂਜੀ ਬਾਬਾ ਜੀ, ਫੰਕਸ਼ਨਾਂ ਦੇ ਪਿੰਡ ਕਰਦੇ ਜੇ?
ਜੀ ਮੈਨੂੰ ਪੰਦਰਾਂ ਸਾਲ ਹੋ ਗਏ ਗੁਰੂ ਮਹਾਰਾਜ ਦੀ ਸੇਵਾ ਕਰਦੇ ਹਾਂ।
ਜੇ ਕਿਸੇ ਨੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਾਉਣਾ ਹੋਵੇ?
ਵਾਧੂ, ਜੋ ਮਰਜ਼ੀ ਕਰਾਓ।
ਇਸ ਦੀ ਘੱਟੋ ਘੱਟ ਪੰਜਾਹ ਸਾਲ ਇਸੇ ਕੰਮ 'ਚ ਇਲਾਕੇ 'ਚ ਕਰਦੇ ਸੇਵਾ ਹੋਏ ਇਹਨੂੰ।
ਇੱਥੇ ਇਲਾਕੇ 'ਚ ਮੈਨੂੰ ਹੋ ਗਏ ਨੇ
ਠੀਕ ਠੀਕ ਹੈ।
ਤੇ ਬਸਤੀ ਰਾਮ ਲਾਲ ਜੀ ਤੋਂ ਬਾਬਾ ਸੋਭਾ ਸਿੰਘ ਜੀ ਸਵਰਗਵਾਸ ਹੋ ਗਏ ਨੇ। ਇਹ ਉਹਨਾਂ ਦੀ ਉਹੀ ਕਿਰਪਾ ਹੈ, ਉਹਨਾਂ ਦਾ ਪਰਿਵਾਰ ਲੱਗਾ ਹੋਇਆ, ਇਹ ਵੀ ਉਹਨਾਂ ਦਾ ਪਰਿਵਾਰ ਹੀ ਹੈ ਜਿਹੜਾ ਕਿ ਸਾਡੇ ਨਾਲ ਅੱਜ ਸਹਿਮਤ ਹੈ। ਗੁਰੂ ਮਹਾਰਾਜ ਦੀ ਕਿਰਪਾ।
ਬਾਕੀ ਜੀ ਆਪਣੇ ਇੱਥੇ ਬਾਹਰ ਆਪਣੇ ਬੱਚੇ ਐਨ ਆਰ ਆਈ, ਉਹਨਾਂ ਦਾ ਬਹੁਤ ਵੱਡਾ ਸੰਯੋਗ ਆ। ਬਹੁਤ ਵੱਡੀਆਂ ਉਗਰਾਹੀਆਂ ਉੱਥੋਂ ਆਉਂਦੀਆਂ। ਕਿਰਪਾ ਗੁਰੂ ਦੀ ਬਹੁਤ ਜ਼ਿਆਦਾ, ਲੱਖਾਂ ਰੁਪਈਆਂ ਨਾਲ ਉਗਰਾਹੀ ਹੁੰਦੀ ਹੈ, ਚੜ੍ਹਦੀ ਕਲਾ ਰਹਿੰਦੀ ਹੈ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਇਹ ਸਨ ਜੀ ਇੱਥੋਂ ਦੇ ਪ੍ਰਮੁੱਖ ਸਾਰੇ ਸੇਵਾਦਾਰ। ਤੇ ਹਲਵਾਈ ਦਾ ਵੀ ਤੁਸੀਂ ਸੁਣਿਆ ਵੀ ਹਲਵਾਈ ਇੱਥੇ ਬਿਲਕੁਲ ਫ੍ਰੀ ਚ ਸੇਵਾ ਕਰ ਰਹੇ ਨੇ ਤੇ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਇੱਥੇ ਹਲਵਾਈ ਨੂੰ ਕੰਮ ਕਰਦਿਆਂ ਤੇ ਸੇਵਾ ਲੰਗਰ ਕਰਦਿਆਂ। ਬਾਕੀ ਨੌਜਵਾਨ ਵੀ ਸਾਰੇ ਸੇਵਾ ਵਿੱਚ ਮਗਨ ਨੇ। ਬਾਕੀ ਆਜੋ ਅੱਗੇ ਆਪਾਂ ਕਵਰੇਜ ਕਰਦੇ ਹਾਂ ਹੋਰ। ਅੱਗੇ ਆਪਾਂ ਮਾਈਆਂ ਕੋਲੇ ਚੱਲਦੇ ਹਾਂ, ਬੀਬੀਆਂ ਭੈਣਾਂ ਕੋਲੇ, ਤੇ ਪ੍ਰਸ਼ਾਦੇ ਪਕਾ ਰਹੀਆਂ ਨੇ ਸਾਡੀਆਂ ਬੀਬੀਆਂ ਭੈਣਾਂ, ਤੇ ਆਜੋ ਉਹਨਾਂ ਕੋਲ ਚੱਲਦੇ ਹਾਂ। ਆਹ ਵੇਖੋ, ਸਾਡਾ ਕੱਲ ਵਾਲਾ ਵੀਰ ਹੀ ਆਟਾ ਗੁੰਨਣ ਤੇ ਲੱਗਾ ਆ। ਬਾਕੀ ਇੱਧਰ ਸਾਡੀਆਂ ਬੀਬੀਆਂ ਭੈਣਾਂ ਆ ਗਈਆਂ। ਸਾਰੇ ਨਗਰਾਂ ਦੇ ਵਿੱਚੋਂ ਬੀਬੀਆਂ ਭੈਣਾਂ ਸਾਡੀਆਂ, ਆਪਦੀਆਂ ਚਾਚੀਆਂ ਤਾਈਆਂ ਸਾਰੀਆਂ ਇੱਥੇ ਸੇਵਾ ਕਰ ਰਹੀਆਂ ਨੇ।
ਬਾਕੀ ਇੱਧਰ ਸਾਰੀਆਂ ਬੀਬੀਆਂ ਸਾਡੀਆਂ ਸਬਜ਼ੀ ਕੱਟ ਰਹੀਆਂ ਨੇ, ਕੋਈ ਥੋਮ ਛਿੱਲ ਰਹੇ ਆ, ਕੋਈ ਆਲੂ ਛਿੱਲ ਰਹੇ ਆ, ਕੋਈ ਗੰਢੇ ਛਿੱਲਦੇ ਪਏ ਨੇ। ਸਾਰੇ ਆਪੋ ਆਪ ਆਪੋ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਇਹੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਸੇਵਾ ਕਰਨ ਦੀ ਲਗਨ ਲੱਗੀ ਰਵੇ ਤੇ ਸਾਰੇ
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਲੰਗਰ ਛਕ ਕੇ।
ਪ੍ਰਮਾਤਮਾ ਦੀ ਸੇਵਾ ਕਰਕੇ ਉਹਦਾ ਫਲ ਪ੍ਰਾਪਤ ਕਰਨ।
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ। ਆਇਓ ਵੀਰ ਜੀ, ਲੰਗਰ ਛਕ ਕੇ।
ਕਰਦੇ ਮੇਰਾ ਪੁੱਤ ਸਾਫ ਮੜ। ਪ੍ਰਸ਼ਾਦਾ ਵਾਹਿਗੁਰੂ। ਸੇਵੀਆਂ ਸੇਵੀਆਂ।
ਆਜੋ ਵਾਹਿਗੁਰੂ ਜੀ, Guru ka langar ਛਕ ਕੇ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ। ਆਜੋ ਵਾਹਿਗੁਰੂ ਜੀ, ਆਜੋ Guru ka langar ਛਕ ਕੇ।
ਗਰਮਾ ਗਰਮ ਚਾਹ ਪਕੌੜੇ।
ਚਮਚਾ।
ਹਾਂਜੀ ਵਾਹਿਗੁਰੂ, Guru ka langar ਛਕ ਕੇ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਵਾਹਿਗੁਰੂ ਛਕ ਕੇ, ਉੱਤੇ ਪ੍ਰਸ਼ਾਦੇ ਨਾਲ ਵਾਹਿਗੁਰੂ ਠੰਡੀ ਠਾਰ ਲੱਸੀ।